ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Jasvir Singh, Managing Director of English Tree Institute of IELTS and Immigration Services। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਯਾਨੀ ਕਿ ਸਾਰੀਆਂ ਅਪਡੇਟਸ ਯਾਨੀ ਕਿ ਜਿੰਨੀਆਂ ਵੀ ਚੱਲ ਰਹੀਆਂ ਹੈਗੀਆਂ ਮੈਂ, ਜਿੰਨੇ ਵੀ ਨਵੇਂ ਪ੍ਰੋਡਕਟਸ ਯਾਨੀ ਕਿ ਮਾਰਕੀਟ ਦੇ ਵਿੱਚ ਆਉਂਦੇ ਹੈਗੇ ਆ, ਜਿੰਨੇ ਵੀ ਨਵੀਆਂ ਚੀਜ਼ਾਂ like related to study visas ਹੁੰਦੀਆਂ ਹੈਗੀਆਂ ਮੈਂ, ਪੀਆਰ ਰਿਲੇਟਡ ਹੁੰਦੀਆਂ ਹੈਗੀਆਂ ਮੈਂ, ਜਾਂ ਵਰਕ ਵੀਜ਼ਾ ਦੇ ਰਿਲੇਟਡ, ਯਾਨੀ ਕਿ ਜਿੰਨੇ ਵੀ ਨਵੀਆਂ ਅਪਡੇਟਸ ਆ ਰਹੀਆਂ ਹੈਗੀਆਂ ਮੈਂ, ਜਾਂ ਲੈ ਕੇ ਪੇਰੈਂਟਸ ਵੀਜ਼ਾ ਨੂੰ ਲੈ ਕੇ ਵੀ ਕਈ ਕਈ ਨਵੀਆਂ ਅਪਡੇਟਸ ਆਈਆਂ ਹੈਗੀਆਂ ਮੈਂ, ਸਭ ਦੀਆਂ ਵੀਡੀਓਜ਼ ਨੂੰ ਲੈ ਕੇ ਅਸੀਂ ਨਾਲ ਦੀ ਨਾਲ ਸ਼ੇਅਰ ਕਰਦੇ ਹੈਗੇ ਤਾਂ ਕਿ ਬੱਚਿਆਂ ਨੂੰ, ਪੇਰੈਂਟਸ ਨੂੰ ਤੇ ਆਮ ਪੀਪਲਸ ਨੂੰ ਯਾਨੀ ਕਿ ਇਹ ਚੀਜ਼ਾਂ ਪ੍ਰਤੀ ਅਵੇਅਰ ਕੀਤਾ ਜਾਵੇ ਕਿ ਉਹ ਕਿਸ ਤਰੀਕੇ ਨਾਲ ਆਪਦੀ ਸੈਟਲਮੈਂਟ ਜਿਹੜੀ ਹੈਗੀ ਹੈ ਅਬਰੋਡ ਕੰਟਰੀਜ਼ ਵਿੱਚ ਕਰ ਸਕਦੇ ਹੈਗੇ। ਇਸ ਦੇ ਨਾਲ ਹੀ ਤੁਹਾਨੂੰ ਪਤਾ ਹੈਗਾ ਵਾ ਕਿ ਇੰਗਲਿਸ਼ ਟਰੀ ਇੰਸਟੀਚਿਊਟ ਯਾਨੀ ਕਿ ਜਿਹੜੀ ਹੈਗੀ ਆ ਲਗਾਤਾਰ ਹੁਣ ਇੰਗਲਿਸ਼ ਟਰੀ ਇੰਸਟੀਚਿਊਟ ਨੂੰ ਲਗਾਤਾਰ ਕੰਟੀਨਿਊਸਲੀ ਅਸੀਂ ਦੇਖਿਆ ਤਾਂ 3 ਸਾਲ ਪੂਰੇ ਹੋਣ ਵਾਲੇ ਹੈਗੇ ਤੇ 3 ਸਾਲ ਦੇ ਪੂਰੇ ਹੋਣ ਦੇ ਉਪਰੰਤ ਅਸੀਂ ਹਮੇਸ਼ਾ ਯਾਨੀ ਕਿ ਜਿਹੜਾ ਯਾਨੀ ਕਿ ਸਾਡਾ ਇੱਕ ਪ੍ਰੋਡਕਟ ਹੁੰਦਾ ਹੈਗਾ ਵਾ, ਹਮੇਸ਼ਾ ਅਸੀਂ ਮਾਰਕੀਟ ਦੇ ਵਿੱਚ ਇੱਕ ਲਾਂਚ ਕਰਦੇ ਹੈਗੇ ਆ। ਤਾਂ ਇਸ ਵਾਰ ਵੀ ਅਸੀਂ ਇੱਕ ਨਵਾਂ ਪ੍ਰੋਡਕਟ ਜਿਹੜਾ ਹੈਗਾ ਵਾ ਲਾਂਚ ਕੀਤਾ ਹੈਗਾ ਵਾ, ਜਿਸ ਦਾ ਸਭ ਤੋਂ ਵੱਡਾ ਬੈਨੀਫਿਟ ਜਿਹੜਾ ਹੈਗਾ ਵਾ ਉਹ ਆਈਲੈਟਸ ਦੇ ਸਟੂਡੈਂਟਸ ਨੂੰ ਹੋਏਗਾ। ਨੋ ਡਾਊਟ ਨਿਊਟੈਰਿਕ ਮੈਥਡ ਆਫ ਮਦਦ ਦੇ ਨਾਲ, ਨਿਊਟੈਰਿਕ ਮੈਥਡ ਆਫ ਆਈਲੈਟਸ ਦੀ ਮਦਦ ਦੇ ਨਾਲ ਯਾਨੀ ਕਿ ਸਾਡੇ ਕੋਲ ਹਜ਼ਾਰਾਂ ਬੱਚੇ ਜਿਹੜੇ ਹੈਗੇ ਆ ਜਿਹੜੇ 5.5 ਬੈਂਡ ਦੇ ਉੱਤੇ ਸਟਕ ਕਰ ਜਾਂਦੇ ਸੀਗੇ, ਕਿਉਂਕਿ ਕਲਾਸਿਸ ਮੈਂ ਖੁਦ ਵੀ ਲੈਣਾ ਹੈਗਾ, ਮੈਂ ਰਾਈਟਿੰਗ ਦੀਆਂ ਕਲਾਸਿਸ ਜਿਹੜੀਆਂ ਹੈਗੀਆਂ ਮੈਂ ਖਾਸ ਤੌਰ ਤੇ, ਤੇ ਸਪੀਕਿੰਗ ਦੀਆਂ ਕਲਾਸਿਸ ਜਿਹੜੀਆਂ ਹੈਗੀਆਂ ਮੈਂ ਸਮਟਾਈਮਸ ਯਾਨੀ ਕਿ ਮੈਨੂੰ ਜਦੋਂ ਮੌਕਾ ਮਿਲਦਾ ਹੈਗਾ ਮੈਂ ਕਲਾਸਿਸ ਵਿੱਚ ਜਾ ਕੇ ਬੱਚਿਆਂ ਦੀ ਇਵੈਲੂਏਸ਼ਨ ਕਰਦਾ ਹੈਗਾ ਕਿ ਬੱਚੇ ਕੀ ਸਿੱਖ ਰਹੇ ਆ, ਕੀ ਨਹੀਂ ਸਿੱਖ ਰਹੇ ਹੈਗੇ। That's the main thing ਕਿ ਉਹਨਾਂ ਬੱਚਿਆਂ ਦੀ ਜਿਹੜੀ ਹੈਗੀ ਇਵੈਲੂਏਸ਼ਨ ਤੋਂ ਬਾਅਦ ਚ ਪਤਾ ਲੱਗਦਾ ਕਿ ਬੱਚੇ ਕਿਸ ਲੈਵਲ ਦੇ ਉੱਤੇ ਸਥਿਰ ਕਰ ਰਹੇ ਹੈਗੇ ਆ। ਬਟ ਜਿਹੜਾ ਹੁਣ ਅਸੀਂ ਪ੍ਰੋਡਕਟ ਲੈ ਕੇ ਆਏ ਹੈਗੇ ਆ, ਸ਼ਾਇਦ ਉਹ ਪੰਜਾਬ ਦੇ ਵਿੱਚ ਫਸਟ ਟਾਈਮ ਨਾ ਹੀ ਕਿਸੇ ਨੇ ਸੁਣਿਆ ਹੋਵੇਗਾ ਤੇ ਨਾ ਹੀ ਕਿਸੇ ਨੇ ਦੇਖਿਆ ਹੋਵੇਗਾ। ਉਹ ਪ੍ਰੋਡਕਟ ਜਿਹੜਾ ਸਾਡਾ ਹੈਗਾ ਵਾ, ਜਿਹੜਾ ਕਿ ਅਸੀਂ 1st of April ਤੋਂ ਸਾਡੇ ਕਲਾਸਿਸ ਦਾ ਇੱਕ ਨਵਾਂ ਬੈਚ ਯਾਨੀ ਕਿ ਸ਼ੁਰੂ ਹੋਣ ਜਾ ਰਿਹਾ ਹੈਗਾ, ਜਿਸ ਦੇ ਵਿੱਚ ਜਿਹੜਾ ਆਫਰ ਜਿਹੜਾ ਹੈਗਾ ਵਾ, ਜ਼ਿਆਦਾਤਰ ਯਾਨੀ ਕਿ ਇੰਸਟੀਚਿਊਟਸ ਦੇ ਵਿੱਚ ਦੇਖਿਆ ਜਾਂਦਾ ਹੈਗਾ ਕਿ ਆਫਰਸ ਜਿਹੜੇ ਹੁੰਦੇ ਆ ਡਿਸਕਾਊਂਟਸ ਦੇ ਵਿੱਚ ਦਿੱਤੇ ਜਾਂਦੇ ਹੈਗੇ, ਡਿਸਕਾਊਂਟਸ ਦੇ ਵਿੱਚ ਦਿੱਤੇ ਜਾਂਦੇ ਹੈਗੇ ਆ, 5% ਡਿਸਕਾਊਂਟਸ ਹੈ, 10% ਡਿਸਕਾਊਂਟਸ ਦਿੱਤਾ ਜਾਂਦਾ ਹੈਗਾ ਫੀਸਸ ਦੇ ਵਿੱਚ। ਕੁਝ ਇੰਸਟੀਚਿਊਟਸ ਜਿਹੜੇ ਹੁੰਦੇ ਹੈਗੇ ਆ, ਬੱਚੇ ਨੂੰ ਅਗਰ 7 7.5 ਬੈਂਡ ਸਕੋਰ ਆ ਜਾਂਦੇ ਹੈਗੇ ਆ, then they just try to return all the fees, ਯਾਨੀ ਕਿ ਜਿੰਨੀਆਂ ਫੀਸਸ ਬੱਚੇ ਨੇ ਪੇ ਕੀਤੀਆਂ ਹੁੰਦੀਆਂ ਹੈਗੀਆਂ ma'am. Even some of the institutes, they are just trying to return the exam fees. So that kind of things are very different, but my product is really very different because I'm just providing, ਜਿਹੜੀ ਚੀਜ਼ਾਂ ਮੈਂ ਪ੍ਰੋਵਾਈਡ ਕਰਨ ਲੱਗਾ ਹੈਗਾ ਵਾ, that is visas. I know it's a very shocked ਕਿ ਯਾਨੀ ਕਿ ਸਾਨੂੰ ਬੈਂਡ ਸਕੋਰ ਆਉਣ ਦੇ ਉੱਤੇ ਵੀਜ਼ਾਸ ਕਿਵੇਂ ਮਿਲਣਗੇ ਉਹਦੇ ਵਿੱਚੋਂ। ਘਬਰਾਓ ਨਾ, ਮੈਂ ਇਸ ਚੀਜ਼ ਦੇ ਵਿੱਚ ਇਹ ਨਹੀਂ ਦੱਸ ਰਿਹਾ ਕਿ ਯਾਨੀ ਕਿ ਹਾਂ ਅਗਰ ਤੁਸੀਂ 7.5 ਬੈਂਡ ਲੈ ਲਓਗੇ ਤਾਂ ਯਾਨੀ ਕਿ ਕੰਪਨੀ ਤੁਹਾਨੂੰ ਫ੍ਰੀ ਆਫ ਕਾਸਟ ਕੈਨੇਡਾ the visa ਲੈ ਕੇ ਦੇਵੇਗੀ। ਮੈਂ ਇਹ ਚੀਜ਼ ਨਹੀਂ ਦੱਸ ਰਿਹਾ, ਕਿਉਂਕਿ ਕੈਨੇਡਾ ਦੇ ਵੀਜ਼ਾਸ ਦੇ ਵਾਸਤੇ ਬੱਚਿਆਂ ਨੂੰ ਆਪਣੇ ਬੈਂਡ ਸਕੋਰ ਅਚੀਵਮੈਂਟ ਜਿਹੜੀ ਹੈਗੀ ਆ, ਐਲੀਜੀਬਿਲਿਟੀ ਪੂਰੀ ਕਰਨੀ ਪੈਂਦੀ ਹੈਗੀ ਆ। ਆਫਟਰ that ਹੀ ਉਹ ਆਪਣੀ ਫੀਸਸ ਜੀਆਈਸੀਸ ਭਰਨ ਤੋਂ ਬਾਅਦ ਵਿੱਚ ਆਪਦੇ ਜਿਹੜੇ ਹੈਗੇ ਕੈਨੇਡਾ ਜਾਂਦੇ ਸੁਪਨੇ ਨੂੰ ਸਾਕਾਰ ਕਰ ਸਕਦੇ ਆ। ਬਟ ਜਿਹੜੇ ਪ੍ਰੋਵਾਈਡ ਅਸੀਂ ਕਰ ਰਹੇ ਹੈਗੇ ਆ, that is the visitor visas.
ਤੇ ਇਹ ਵਿਜ਼ਟਰ ਵੀਜ਼ਾ ਇੱਕ ਖਾਸ ਤੌਰ ਤੇ ਮੈਂ ਤੁਹਾਨੂੰ ਫਸਟ ਆਫ ਆਲ ਇੰਪੋਰਟੈਂਟ ਚੀਜ਼ ਜਿਹੜੀ ਹੈਗੀ ਆ ਧਿਆਨ ਦੇ ਵਿੱਚ ਰੱਖ ਲਿਓ ਕਿ ਇਹ ਵੀਜ਼ਾ ਜਿਹੜਾ ਹੋਏਗਾ ਅਸੀਂ ਕਿਸੇ ਇੱਕ ਮੈਂਬਰ ਨੂੰ ਦਵਾਂਗੇ। ਧਿਆਨ ਰੱਖਿਓ, ਬੈਂਡ ਸਕੋਰ ਕ੍ਰਾਈਟੇਰੀਆਸ ਨੂੰ ਸੈੱਟ ਕੀਤਾ ਗਿਆ ਹੈਗਾ ਵਾ 7.5 ਬੈਂਡ ਸਕੋਰ ਤੋਂ ਲੈ ਕੇ 5.5 ਬੈਂਡ ਤੱਕ ਅਸੀਂ ਕ੍ਰਾਈਟੇਰੀਆ ਨੂੰ ਸੈੱਟ ਕੀਤਾ ਹੋਇਆ ਵਾ। ਤੇ ਉਸ ਕ੍ਰਾਈਟੇਰੀਆ ਦੇ ਅਕੋਰਡਿੰਗ ਅਗਰ ਕੋਈ ਮੰਨ ਲਓ ਬੱਚਾ ਯਾਨੀ ਕਿ ਸਾਡੇ ਕੋਲ ਇਸ ਕ੍ਰਾਈਟੇਰੀਆ ਦੇ ਵਿੱਚ ਯਾਨੀ ਕਿ ਕੋਈ ਵੀ ਬੱਚਾ ਬੈਂਡ ਸਕੋਰ ਲੈਂਦਾ ਹੈਗਾ ਵਾ, ਉਸ ਦੇ ਅਕੋਰਡਿੰਗ ਅਸੀਂ ਉਸ ਬੱਚੇ ਨੂੰ ਵੀਜ਼ਾ ਜਿਹੜਾ ਹੈਗਾ ਵਾ ਪ੍ਰੋਵਾਈਡ ਕਰਾਂਗੇ। ਜਾਣਾ ਨਾ ਜਾਣਾ ਉਹ ਬੱਚਿਆਂ ਦੇ ਉੱਤੇ ਡਿਪੈਂਡ ਆ ਜਾਂਦਾ ਹੈਗਾ ਵਾ, ਬਟ ਇਹ ਵੀਜ਼ਾ ਕਿਸੇ ਇੱਕ ਪਰਸਨ ਨੂੰ ਪ੍ਰੋਵਾਈਡ ਹੋਏਗਾ। ਉਹ ਕੈਂਡੀਡੇਟ ਖੁਦ ਵੀ ਲੈ ਸਕਦਾ ਹੈ, ਕੈਂਡੀਡੇਟ ਦੇ ਬ੍ਰਦਰ, ਸਿਸਟਰ, ਉਹਨਾਂ ਦੇ ਮਦਰ, ਫਾਦਰ ਦੇ ਵਿੱਚੋਂ ਕੋਈ ਵੀ ਇੱਕ ਪਰਸਨ ਲੈ ਸਕਦਾ। ਹੁਣ ਤੁਹਾਡੇ ਅੱਗੇ ਗੱਲਬਾਤ ਹੁੰਦੀ ਹੈਗੀ ਹੈ ਕਿ ਯਾਨੀ ਕਿ ਵੀਜ਼ਾਸ ਕਿਸ ਕਿਸ ਕੰਟਰੀ ਦੇ ਆ ਸਕਦੇ ਹੈਗੇ। ਸੋ ਇਸ ਚੀਜ਼ ਦੇ ਲਈ English Tree ਇੰਸਟੀਚਿਊਟ ਦੇ ਵਿੱਚ ਯਾਨੀ ਕਿ ਨਿਊਟੈਰਿਕ ਮੈਥਡ ਆਫ ਆਈਲੈਟਸ ਦੀ ਮਦਦ ਦੇ ਨਾਲ ਯਾਨੀ ਕਿ ਅਸੀਂ ਬਹੁਤ ਸਾਰੇ ਬੱਚਿਆਂ ਦੇ ਸੁਪਨੇ ਜਿਹੜੇ ਹੈਗੇ ਆ ਸਾਕਾਰ ਕੀਤੇ ਹੈਗੇ। ਨਾਰਮਲੀ ਮੈਂ ਦੇਖਾਂ ਤਾਂ 5.5 ਬੈਂਡ ਦੇ ਉੱਤੇ ਸਟਕ ਹੋਣ ਵਾਲੇ ਬੱਚੇ ਜਿਹੜੇ ਹੈਗੇ ਆ ਸਾਡੇ ਕੋਲ 6.5 6, 7-7 ਬੈਂਡ ਆਰਾਮ ਨਾਲ ਲੈ ਕੇ ਗਏ। ਈਵਨ ਕੁਝ ਬੱਚੇ ਜਿਹੜੇ ਹੈਗੇ ਆ ਜਿਨ੍ਹਾਂ ਦੀ ਰਿਕੁਆਇਰਮੈਂਟ 8777 ਦੀ ਵੀ ਸੀਗੀ, ਜਾਂ ਫਿਰ ਜਿਨ੍ਹਾਂ ਨੇ ਆਸਟ੍ਰੇਲੀਆ ਦੇ ਵਾਸਤੇ, ਮੇਰੇ ਕੋਲ ਇਹੋ ਜਿਹੇ ਵੀ ਬੱਚੇ ਬਹੁਤ ਜਿਹੜੇ 8 ਈਚ ਵੀ ਲੈ ਕੇ ਗਏ ਹੈਗੇ, ਕਿਉਂਕਿ ਜਦੋਂ ਉਹਨਾਂ ਨੂੰ ਪ੍ਰੋਪਰਲੀ ਸਟੱਡੀ ਕਰਵਾਈ ਜਾਂਦੀ ਹੈਗੀ ਆ, ਇੱਕ ਸਿਸਟਮੈਟਿਕਲ ਮੈਥਡ ਨਾਲ ਕਰਵਾਇਆ ਜਾਂਦਾ ਹੈਗਾ ਵਾ, ਸਿਸਟਮੈਟਿਕਲ ਵੇ ਦਿੱਤਾ ਜਾਂਦਾ ਹੈਗਾ ਵਾ, then students ਨੂੰ ਬੈਂਡ ਸਕੋਰ ਅਚੀਵ ਹੁੰਦੇ ਆ। ਬਟ ਇਸ ਵਾਰ ਜਿਹੜਾ ਹੁਣ ਅਸੀਂ ਇੱਕ ਨਵਾਂ ਪ੍ਰੋਡਕਟ ਲਿਆ ਹੈਗਾ ਵਾ, ਤਾਂ ਉਸ ਦੇ ਵਾਸਤੇ ਬੱਚਿਆਂ ਨੂੰ ਬੈਂਡ ਸਕੋਰ ਦੇ ਨਾਲ ਵੀਜ਼ਾਸ ਮਿਲ ਰਹੇ ਹੈਗੇ। ਫਸਟ ਮੈਂ ਸਟਾਰਟ ਕਰਦਾ ਹੈਗਾ ਵਾ, ਜਿਹੜੇ ਬੱਚੇ ਸਾਡੇ ਕੋਲ ਓਵਰਆਲ 7.5 ਬੈਂਡ ਸਕੋਰ ਲੈ ਕੇ ਜਾਂਦੇ ਹੈਗੇ ਆ, 6 ਈਚ, ਮੈਂ ਇਹ ਚੀਜ਼ ਨੂੰ ਬਿਲਕੁਲ ਮੈਂਸ਼ਨ ਕਰ ਰਿਹਾ ਹੈਗਾ ਵਾ, ਹਰੇਕ ਮੋਡਿਊਲ ਦੇ ਵਿੱਚੋਂ 6 ਈਚ ਤੋਂ ਅਬਵ ਹੈ ਤੇ ਓਵਰਆਲ 7.5 ਬੈਂਡ ਸਕੋਰ ਲੈ ਕੇ ਜਾ ਰਹੇ ਹੈਗੇ, ਉਹਨਾਂ ਬੱਚਿਆਂ ਨੂੰ ਸਾਡੀ ਕੰਪਨੀ ਦੇ ਵੱਲੋਂ ਸਿੰਗਾਪੁਰ ਦਾ ਵੀਜ਼ਾ ਜਿਹੜਾ ਹੈਗਾ ਉਹ ਫ੍ਰੀ ਆਫ ਕਾਸਟ ਦਿੱਤਾ ਜਾਏਗਾ। ਜਾਣਾ ਨਾ ਜਾਣਾ ਫਿਰ ਮੈਂ ਦੁਬਾਰਾ ਕਹੂੰਗਾ ਕਿ ਉਹ ਬਿਲਕੁਲ ਤੁਹਾਡੀ ਮਰਜ਼ੀ ਹੋਏਗੀ, ਬਟ ਮੇਰੀ ਕੰਪਨੀ ਦੇ ਵੱਲੋਂ ਜਿਹੜਾ ਇਹ ਵੀਜ਼ਾ ਹੋਏਗਾ ਉਹ ਤੁਹਾਨੂੰ ਪ੍ਰੋਵਾਈਡ ਕੀਤਾ। ਸੈਕੰਡਲੀ, ਜਿਹੜੇ ਬੱਚੇ 6 ਈਚ ਤੇ ਓਵਰਆਲ 7, ਜਿਹੜੇ ਬੱਚੇ ਇਸ ਟਾਰਗੇਟ ਨੂੰ ਪੂਰਾ ਕਰਨਗੇ, ਉਹਨਾਂ ਦੇ ਵਾਸਤੇ ਅਸੀਂ ਉਹਨਾਂ ਨੂੰ ਦੁਬਈ ਦਾ ਵੀਜ਼ਾ ਜਿਹੜਾ ਹੈਗਾ ਵਾ ਉਹ ਬਿਲਕੁਲ ਫ੍ਰੀ ਆਫ ਕਾਸਟ ਦੇਵਾਂਗੇ। ਇਹ ਬਿਲਕੁਲ ਸ਼ਾਰਟ ਸ਼ਾਰਟ ਵੀਜ਼ਾਸ ਹੈਗੇ ਆ, ਯਾਨੀ ਕਿ ਜਿਹੜੇ ਤੁਹਾਨੂੰ ਮਿਲਨੇ ਹੀ ਮਿਲਨੇ ਆ। ਇਸ ਦੇ ਵਿੱਚ ਇਹ ਨਹੀਂ ਹੈਗਾ ਕਿ ਯਾਨੀ ਕਿ ਅਸੀਂ ਤੁਹਾਡੇ ਅੱਗੇ ਇਹ ਕੰਡੀਸ਼ਨ ਰੱਖਾਂਗੇ ਕਿ ਤੁਹਾਡਾ ਵੀਜ਼ਾ ਲੱਗੇਗਾ ਜਾਂ ਨਹੀਂ ਲੱਗੇਗਾ। ਇਹ ਸ਼ਾਰਟ ਸ਼ਾਰਟ ਵੀਜ਼ਾਸ ਹੈਗੇ ਆ ਜਿਹੜੇ ਤੁਹਾਨੂੰ ਮਿਲਨੇ ਹੀ ਮਿਲਨੇ ਹੈਗੇ ਆ, ਬਟ ਧਿਆਨ ਰੱਖਿਓ ਕਿ ਇਹ ਵੀਜ਼ਾਸ ਕਿਸੇ ਇੱਕ ਪਰਸਨ ਨੂੰ ਅਸੀਂ ਦੇਵਾਂਗੇ ਉਹਦੇ ਵਿੱਚ। Then third ਦੇ ਉੱਤੇ ਸਾਡੇ ਕੋਲ ਜਿਹੜਾ ਬੱਚਾ ਓਵਰਆਲ 6.5 ਤੇ 6 ਈਚ ਬੈਂਡ ਸਕੋਰ ਲਵੇਗਾ, 6 ਈਚ overall, 6 ਈਚ ਪਲੱਸ ਓਵਰਆਲ 6.5 ਬੈਂਡ ਸਕੋਰ ਲਵੇਗਾ, ਉਸ ਦੇ ਵਾਸਤੇ ਅਸੀਂ ਜਾਰਜੀਆ ਦਾ ਵੀਜ਼ਾ ਜਿਹੜਾ ਹੈਗਾ ਉਹਨਾਂ ਨੂੰ ਫ੍ਰੀ ਆਫ ਕਾਸਟ ਦਿੱਤਾ ਜਾਏਗਾ।
ਧਿਆਨ ਰੱਖੀਂ, ਜਾਰਜੀਆ ਦਾ ਵੀਜ਼ਾ। Then ਉਸ ਤੋਂ ਬਾਅਦ ਵਿੱਚ ਕਾਫੀ ਸਾਰੇ ਬੱਚੇ ਜਿਹੜੇ ਹੈਗੇ ਆ, ਜਿਹੜੇ 6 ਨਾਟ ਲੈਸ ਦੈਨ 5.5 ਲੈ ਕੇ ਜਾਂਦੇ ਹੈਗੇ ਆ, 6 ਨਾਟ ਲੈਸ ਦੈਨ 5.5 ਵਾਲੇ ਬੱਚਿਆਂ ਨੂੰ ਅਸੀਂ ਵੀਜ਼ਾ ਜਿਹੜਾ ਹੈਗਾ ਮਲੇਸ਼ੀਆ ਦਾ, ਵਿਦਇਨ 3 ਡੇਜ਼ ਦੇ ਵਿੱਚ ਮਲੇਸ਼ੀਆ ਦਾ ਵੀਜ਼ਾ ਉਹਨਾਂ ਨੂੰ ਕਨਫਰਮਡ ਜਿਹੜਾ ਹੈਗਾ ਵਾ ਦਵਾਂਗੇ। ਉਸ ਤੋਂ ਬਾਅਦ 'ਚ ਬੱਚਾ ਜਦੋਂ ਮਰਜ਼ੀ ਆਪਣਾ ਟਰੈਵਲ ਕਰ ਸਕਦਾ ਹੈਗਾ ਵਾ, ਜਾਣ ਦਾ ਜਾਂ ਨਾ ਜਾਣ ਦਾ ਮੌਕਾ ਉਹਨਾਂ ਦੇ ਉੱਤੇ ਡਿਪੈਂਡੈਂਟ ਹੋ ਜਾਂਦਾ ਹੈਗਾ। Then ਅਖੀਰ ਦੇ ਉੱਤੇ ਅਗਰ ਅਸੀਂ ਦੇਖੀਏ ਤਾਂ ਸਾਡੇ ਕੋਲ ਲੀਸਟ ਜਿਹੜਾ ਬੈਂਡ ਸਕੋਰ ਆ ਜਾਂਦਾ ਹੈਗਾ, ਲੀਸਟ ਬੈਂਡ ਸਕੋਰ ਆਉਂਦਾ ਹੈਗਾ ਵਾ 5.5 ਬੈਂਡ ਸਕੋਰ। ਨਾਰਮਲੀ ਦੇਖਿਆ ਜਾਵੇ ਤਾਂ ਯਾਨੀ ਕਿ ਬਹੁਤ ਸਾਰੇ ਕਮਜ਼ੋਰ ਬੱਚੇ ਹੁੰਦੇ ਹੈਗੇ ਆ, ਯਾਨੀ ਕਿ ਜਿਨ੍ਹਾਂ ਦੀ ਜਿਹੜੀ ਵੀਕਨੈਸ ਜਿਹੜੀ ਹੁੰਦੀ ਹੈਗੀ ਆ, ਜਾਂ ਨਾਰਮਲੀ ਅਸੀਂ ਦੇਖਿਆ ਯਾਨੀ ਕਿ ਜਿਹੜੇ ਬੱਚੇ ਗਵਰਨਮੈਂਟ ਸਕੂਲਸ ਤੋਂ ਪੜ੍ਹ ਕੇ ਆਉਂਦੇ ਹੈਗੇ ਆ, ਤਾਂ ਉਹਨਾਂ ਦੀ ਜਿਹੜੀ ਲੈਂਗੁਏਜ ਪ੍ਰੋਫੀਸ਼ੀਐਂਸੀ ਹੁੰਦੀ ਆ, ਉਹ ਇੰਨੀ ਜ਼ਿਆਦਾ ਕਲੀਅਰ ਨਹੀਂ ਹੁੰਦੀ ਕਿ so that's why they in the first attempt sometimes they stuck with the 5.5 band scores. But ਅਸੀਂ ਉਹਨਾਂ ਵਾਸਤੇ ਵੀ ਰੱਖਿਆ ਹੋਇਆ। ਉਹਨਾਂ ਦੇ ਵਾਸਤੇ ਥਾਈਲੈਂਡ, ਹਾਂਗਕਾਂਗ ਤੇ ਇੰਡੋਨੇਸ਼ੀਆ, ਇਹਨਾਂ ਦੇ ਵਿੱਚੋਂ ਕਿਸੇ ਵੀ ਇੱਕ ਕੰਟਰੀ ਦਾ ਵੀਜ਼ਾ ਉਹ ਸਾਡੇ ਕੋਲੋਂ ਲੈ ਸਕਦੇ ਹੈਗੇ। ਇਸ ਚੀਜ਼ ਨੂੰ ਅਸੀਂ ਮੱਦੇਨਜ਼ਰ ਕਿਉਂ ਰੱਖ ਰਹੇ ਹੈਗੇ ਆ? ਕਿਉਂਕਿ ਜਿੰਨੇ ਵੀ ਬੱਚੇ ਜਿਹੜੇ ਹੈਗੇ ਆ, ਕੰਟਰੀਜ਼ ਦੀ ਜਿਹੜੀ ਆਪਣੀ ਟਰੈਵਲ ਹਿਸਟਰੀ ਜਿਹੜੀ ਹੈਗੀ ਆ, ਜਦੋਂ ਵੀ ਸਾਡੇ ਕੋਲ ਕਿਸੇ ਕੰਟਰੀ ਦਾ ਵੀਜ਼ਾ ਹੁੰਦਾ ਹੈਗਾ, that time like ਅਗਰ ਅਸੀਂ ਦੇਖਿਆ ਜਾਵੇ ਤਾਂ ਵਿਜ਼ਟਰ ਵੀਜ਼ਾ ਦੇ ਨਾਲ ਸਾਡੀ ਟਰੈਵਲ ਹਿਸਟਰੀ ਦਾ ਜਿਹੜਾ ਹੈਗਾ ਇੱਕ ਪਾਰਟ ਜਿਹੜਾ ਹੈਗਾ, ਸਾਡੇ ਪਾਸਪੋਰਟ ਦੇ ਉੱਤੇ ਸਟੈਂਪਸ ਲੱਗਦੀਆਂ ਹੈਗੀਆਂ, ਸਾਡੀ ਟਰੈਵਲ ਹਿਸਟਰੀ ਦੇ ਨਾਲ ਸਾਡਾ ਰਿਕਾਰਡ ਜਿਹੜਾ ਹੈਗਾ ਵਾ, ਉਹ ਬਹੁਤ ਅੱਛਾ ਬਣਦਾ ਹੈਗਾ। That's why we just choose that ਕਿ ਅਸੀਂ ਆਪਦੇ ਬੱਚਿਆਂ ਨੂੰ ਨੋ ਡਾਊਟ ਕਿ ਯਾਨੀ ਕਿ ਜੋ ਖਰਚਾ ਹੋਏਗਾ, ਕਾਫੀ ਬੱਚੇ ਇਹ ਵੀ ਸੋਚਣਗੇ ਕਿ ਪਤਾ ਨਹੀਂ ਇੰਸਟੀਚਿਊਟ ਜਿਹੜੀ ਹੈਗੀ ਹੈ ਸ਼ਾਇਦ ਸਾਡੇ ਕੋਲ 10-10 ਹਜ਼ਾਰ ਫੀਸਾਂ ਨਾ ਪ੍ਰੋਵਾਈਡ ਕਰੇ, ਸਾਡੇ ਕੋਲ ਯਾਨੀ ਕਿ ਬਹੁਤ ਜ਼ਿਆਦਾ ਫੀਸਸ ਨਾ ਪ੍ਰੋਵਾਈਡ ਕਰੇ ਤਾਂ ਕਿ ਉਹ ਵੀਜ਼ਾ ਤੇ ਖਰਚਾ ਅਸੀਂ ਕਿੰਨਾ ਵਿੱਚੋਂ ਨਿਕਲੇ। ਨਹੀਂ, ਇਹੋ ਜਿਹਾ ਕੁਝ ਨਹੀਂ ਹੈ। ਜੋ ਸਾਡੀ ਕੰਪਨੀ ਦੇ ਵਿੱਚ ਫੀਸਸ ਪਹਿਲਾਂ ਚੱਲ ਰਹੀਆਂ ਹੈਗੀਆਂ, ਅਸੀਂ ਉਹਨਾਂ ਫੀਸਸ ਦੇ ਉੱਤੇ ਹੀ ਚੱਲ ਰਹੇ ਹੈਗੇ ਹਾਂ। ਬਸ ਸਾਡਾ ਇੱਕ ਸਿਰਫ ਟਾਰਗੇਟ ਹੈ ਕਿ ਅਸੀਂ ਬੱਚਿਆਂ ਨੂੰ ਯਾਨੀ ਕਿ ਹਰ ਇੱਕ ਫੈਸਿਲਿਟੀ ਪ੍ਰੋਵਾਈਡ ਕਰ ਸਕੀਏ, ਕਿਉਂਕਿ ਨਿਊਟੈਰਿਕ ਮੈਥਡ ਆਫ ਆਈਲੈਟਸ ਦੀ ਮਦਦ ਨਾਲ ਯਾਨੀ ਕਿ ਨੋ ਡਾਊਟ ਅਸੀਂ ਹਰੇਕ ਇੰਸਟੀਚਿਊਟ ਦਾ ਇੱਕ ਟਾਰਗੇਟ ਹੁੰਦਾ ਕਿ ਉੱਥੋਂ ਜਿੰਨਾ ਬੱਚਾ ਵੱਧ ਬੈਂਡ ਸਕੋਰ ਲੈ ਕੇ ਜਾਏਗਾ, ਉਨਾ ਹੀ ਉਸ ਇੰਸਟੀਚਿਊਟ ਦਾ ਨਾਮ ਰੋਸ਼ਨ ਹੁੰਦਾ ਹੈਗਾ। So that's why we just choose ਕਿ ਅਸੀਂ ਬੱਚਿਆਂ ਨੂੰ ਬੈਂਡ ਸਕੋਰ ਦੇ ਨਾਲ ਵੀਜ਼ਾਸ ਵੀ ਪ੍ਰੋਵਾਈਡ ਕਰਨੇ ਆ। ਸੋ ਇਹ ਇੱਕ ਬਹੁਤ ਵੱਡੀ ਅਪਰਚੂਨਿਟੀ ਯਾਨੀ ਕਿ ਜਿਹੜੀ ਹੈਗੀ ਆ ਬੱਚਿਆਂ ਵਾਸਤੇ ਅਸੀਂ ਲੈ ਕੇ ਆ ਰਹੇ, ਤੇ 1 ਆਫ ਅਪ੍ਰੈਲ ਤੋਂ ਸਾਡਾ ਇਹ ਬੈਚ ਜਿਹੜਾ ਹੈਗਾ ਉਹ ਸ਼ੁਰੂ ਹੋਣ ਜਾ ਰਿਹਾ ਵਾ। ਸਾਡੇ ਆਲਰੇਡੀ ਲੈਵਲਸ ਜਿਹੜੇ ਹੈਗੇ ਡਿਵਾਈਡ ਕੀਤੇ ਹੋਏ ਹੈਗੇ ਆ। ਲੈਵਲਸ ਨੂੰ ਕ੍ਰਾਸ ਕਰਕੇ ਤੁਸੀਂ ਆਪਦੇ ਅਖੀਰਲੇ ਲੈਵਲ ਤੱਕ ਪਹੁੰਚੋਗੇ, ਐਗਜ਼ਾਮ ਲੈਵਲ ਤੱਕ ਪਹੁੰਚੋਗੇ। ਆਫਟਰ that ਤੁਸੀਂ ਆਪਣਾ ਐਗਜ਼ਾਮ ਫਿਲ ਕਰਕੇ ਜਿਵੇਂ ਹੀ ਤੁਸੀਂ ਆਪਣਾ ਬੈਂਡ ਸਕੋਰਸ ਲੈਣੇ ਹੈਗੇ ਆ, ਵਿਦਇਨ 10 ਟੂ 15 ਡੇਜ਼ ਦੇ ਵਿੱਚ ਜੋ ਕੈਟਾਗਰੀ ਲਿਸਟ ਤੁਹਾਨੂੰ ਦਿੱਤੀ ਗਈ ਹੈਗੀ ਆ ਵੀਜ਼ਾ ਦੇ ਰਸਤੇ, ਸਿੰਗਾਪੁਰ ਦਾ ਵੀਜ਼ਾ, ਦੁਬਈ ਦਾ ਵੀਜ਼ਾ, ਜਾਰਜੀਆ ਦਾ ਵੀਜ਼ਾ, ਮਲੇਸ਼ੀਆ ਦਾ, ਇੰਡੋਨੇਸ਼ੀਆ, ਥਾਈਲੈਂਡ, ਹਾਂਗਕਾਂਗ, ਇਹ ਸਾਰੇ ਜਿਹੜੇ ਵੀਜ਼ਾ ਜਿਹੜੇ ਹੈਗੇ ਆ ਉਹ ਤੁਹਾਨੂੰ ਵਿਦਇਨ 10 ਟੂ 15 ਡੇਜ਼ ਵਿੱਚ ਅਸੀਂ ਤੁਹਾਨੂੰ ਪ੍ਰੋਵਾਈਡ ਕਰਕੇ ਦੇਵਾਂਗੇ। ਉਸ ਤੋਂ ਬਾਅਦ ਟਰੈਵਲ ਕਰਨ ਦਾ ਕੰਮ ਤੁਹਾਡਾ ਹੈ ਜਾਂ ਨਹੀਂ ਹੈਗਾ ਵਾ, ਉਹ ਤੁਹਾਡੇ ਉੱਤੇ ਡਿਪੈਂਡਡ ਹੋ ਜਾਂਦਾ ਹੈਗਾ ਵਾ। Then ਵਾਰ-ਵਾਰ ਮੈਂ ਫਿਰ ਇਹੀ ਕਹੂੰਗਾ ਕਿ ਇਹ ਵੀਜ਼ਾ ਜਿਹੜਾ ਹੋਏਗਾ ਕੰਪਨੀ ਵੱਲੋਂ ਕਿਸੇ ਇੱਕ ਮੈਂਬਰ ਨੂੰ ਪ੍ਰੋਵਾਈਡ ਕੀਤਾ ਜਾਏਗਾ। ਕੈਂਡੀਡੇਟ ਖੁਦ ਵੀ ਲੈ ਸਕਦਾ ਵਾ, ਉਸਦੇ ਮਾਤਾ ਪਿਤਾ, ਭੈਣ ਭਰਾ ਲੈ ਸਕਦੇ ਹੈਗੇ ਆ, ਬਟ ਤੁਹਾਨੂੰ ਸਾਨੂੰ ਪ੍ਰੂਫ ਜ਼ਰੂਰ ਦੇਣਾ ਪਏਗਾ ਕਿ ਯਾਨੀ ਕਿ ਹਾਂ, ਇਹ ਮੇਰਾ ਬੱਚਾ, ਮੇਰਾ ਬ੍ਰਦਰ ਹੈ ਜਾਂ ਮੇਰਾ ਸਿਸਟਰ ਹੈਗੇ ਆ। ਮਦਰ ਫਾਦਰ ਦੇ ਪ੍ਰੂਫ ਜਿਹੜੇ ਹੈਗੇ ਆ ਸਾਨੂੰ ਪ੍ਰੋਪਰਲੀ ਨਾਲ ਦੇਣੇ ਪੈਣਗੇ। After that we can proceed for the file.
ਸੋ ਇਹ ਇੱਕ ਸਭ ਤੋਂ ਵੱਡੀ ਓਪਰਚੁਨਿਟੀ ਹੈਗੀ ਹੈ ਵੀਜ਼ਾ ਦੇ ਰਿਲੇਟਡ। ਪਲੱਸ ਇਸ ਦੇ ਨਾਲ ਅਸੀਂ ਇੱਕ ਹੋਰ ਆਪਸ਼ਨ ਰੱਖੀ ਹੋਈ ਹੈਗੀ ਆ। ਉਸ ਆਪਸ਼ਨ ਦੇ ਵਿੱਚ ਜ਼ਿਆਦਾਤਰ ਦੇਖਿਆ ਜਾਂਦਾ ਹੈਗਾ ਵਾ ਕਿ ਬੱਚੇ ਇੱਕ ਗਰੁੱਪ ਦੇ ਵਿੱਚ ਬੈਠੇ ਹੁੰਦੇ ਹੈਗੇ ਆ। ਅਗਰ ਸਾਡੇ ਕੋਲ ਪੰਜ ਸਟੂਡੈਂਟ ਦਾ ਗਰੁੱਪ ਜਿਹੜਾ ਹੈਗਾ ਵਾ, ਅਗਰ ਮੰਨ ਲਓ ਕਿ ਸਪੋਜ਼ ਅਸੀਂ ਪੰਜ ਸਟੂਡੈਂਟ ਇਕੱਠੇ ਹੋ ਕੇ ਆਉਂਦੇ ਹੈਗੇ ਆ, ਪੰਜ ਸਟੂਡੈਂਟ ਦਾ ਗਰੁੱਪ ਸਾਡੇ ਕੋਲ ਇਕੱਠੇ ਹੋ ਕੇ ਆਉਂਦਾ ਹੈਗਾ, ਤਾਂ ਅਸੀਂ ਉਹਨਾਂ ਲਈ 35% ਡਿਸਕਾਊਂਟ ਜਿਹੜਾ ਹੈਗਾ ਵਾ, ਪਰ ਮੰਥ 35% ਡਿਸਕਾਊਂਟ ਜਿਹੜਾ ਹੈਗਾ ਵਾ, ਅਸੀਂ ਉਸ ਬੱਚੇ ਨੂੰ ਫੀਸਸ ਵਿੱਚ ਦੇ ਰਹੇ ਹਾਂ। ਅਗਰ ਸਾਡੇ ਕੋਲ ਬੱਚੇ ਚਾਰ ਮੈਂਬਰ ਦੇ ਗਰੁੱਪਸ ਵਿੱਚ ਆਉਂਦੇ ਹੈਗੇ ਆ, ਤਾਂ ਅਸੀਂ ਉਹਨਾਂ ਨੂੰ 30% ਦਾ ਡਿਸਕਾਊਂਟ ਦੇ ਰਹੇ ਹਾਂ। ਤਿੰਨ ਦੇ ਗਰੁੱਪ ਦੇ ਵਿੱਚ ਆਉਂਦੇ ਹੈਗੇ ਆ, ਚਾਹੇ ਉਹ ਬ੍ਰਦਰ ਸਿਸਟਰ ਆ, ਚਾਹੇ ਇੱਕੋ ਘਰ ਦੇ ਹੈਗੇ ਆ, ਤਾਂ ਅਸੀਂ ਉਹਨਾਂ ਨੂੰ 25%। ਅਗਰ ਮੰਨ ਲਓ ਕਿ ਯਾਨੀ ਕਿ ਦੋ ਬੱਚੇ ਆਉਂਦੇ ਹੈਗੇ ਆ ਜਿਹਦੇ ਵਿੱਚ ਭੈਣ ਭਰਾ ਆ ਜਾਂਦੇ ਹੈਗੇ, ਤਾਂ ਅਸੀਂ ਉਹਨਾਂ ਨੂੰ 20% ਡਿਸਕਾਊਂਟ ਜਿਹੜਾ ਹੈਗਾ ਵਾ ਦੇ ਰਹੇ ਹੈਗੇ ਆ। ਸੋ ਜਿਹੜੀ ਇਹ ਆਪਸ਼ਨਸ ਜਿਹੜੀਆਂ ਹੈਗੀਆਂ ਵਾ, 1st of April ਤੋਂ ਸਾਡਾ ਬੈਚ ਸਟਾਰਟ ਹੋਣ ਜਾ ਰਿਹਾ ਹੈਗਾ ਵਾ, ਤੇ ਯਾਨੀ ਕਿ ਵਾਰ-ਵਾਰ ਮੈਂ ਇਹੀ ਤੁਹਾਨੂੰ ਕਹੂੰਗਾ ਕਿ ਯਾਨੀ ਕਿ ਇੱਕ ਬਹੁਤ ਵੱਡੀ ਅਪਰਚੂਨਿਟੀ ਹੈਗੀ ਹੈ ਕਿ ਆਈਲੈਟਸ ਦੇ ਨਾਲ ਨਾਲ ਤੁਸੀਂ ਆਪਣੇ ਵੀਜ਼ਾਸ ਨੂੰ ਲੈ ਕੇ, ਵੀਜ਼ਾਸ ਦੇ ਨਾਲ ਆਪਣੀ ਕੰਟਰੀ ਨੂੰ ਘੁੰਮ ਸਕਦੇ ਹੈਗੇ ਆ, ਆਪਦੇ ਸੁਪਨੇ ਜਿਹੜੇ ਹੈਗੇ ਆ ਬਾਹਰ ਜਾਣ ਦੇ, ਟਰੈਵਲ ਕਰਨ ਦੇ ਜਿਹੜੇ ਹੈਗੇ ਸੁਪਨੇ ਜਿਹੜੇ ਹੈਗੇ ਆ। ਕਿਉਂਕਿ ਜ਼ਿਆਦਾਤਰ ਮੈਂ ਦੇਖਿਆ ਜਾਂਦਾ ਹੈਗਾ ਕਿ ਬੱਚੇ ਜਿਹੜੇ ਹੈਗੇ ਆ 2-2 ਸਾਲ ਤੋਂ ਆਈਲੈਟਸ ਕਰਦੇ ਪਏ ਹੈਗੇ, 3-3 ਸਾਲ ਤੋਂ ਸਿਰਫ ਆਈਲੈਟਸ ਵਿੱਚ ਹੀ ਭੱਜੇ ਫਿਰਦੇ ਪਏ ਹੈਗੇ ਆ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਯਾਨੀ ਕਿ ਸਾਡੀ ਜ਼ਿੰਦਗੀ ਜਿਹੜੀ ਹੈਗੀ ਉਹ ਸਿਰਫ ਆਈਲੈਟਸ ਦੇ ਵਿੱਚ ਸਟਕ ਹੋ ਚੁੱਕੀ ਹੈਗੀ। ਆਪਣੇ ਸੁਪਨੇ ਸਾਕਾਰ ਕਰੋ, ਆਪਣੇ ਅਚੀਵਰ ਜਿਹੜੇ ਹੈਗੇ ਆ, ਜਿਹੜੇ ਤੁਹਾਡੇ ਡ੍ਰੀਮਸ ਬੈਂਡ ਸਕੋਰਸ ਹੈਗੇ ਆ, ਤੁਸੀਂ ਡ੍ਰੀਮ ਲਏ ਹੋਏ ਉਹਨਾਂ ਦੇ, ਤੁਸੀਂ ਉਹ ਬੈਂਡ ਸਕੋਰ ਅਚੀਵ ਕਰੋ ਤੇ ਆਪਣੇ ਵੀਜ਼ਾ ਦੇ ਨਾਲ, ਸਟੱਡੀ ਵੀਜ਼ਾ ਦੇ ਨਾਲ, ਯਾਨੀ ਕਿ ਤੁਹਾਨੂੰ ਇੱਕ ਕੰਟਰੀ ਦਾ ਵੀਜ਼ਾ ਜਿਹੜਾ ਹੈਗਾ ਉਹ ਸਾਡੇ ਵੱਲੋਂ ਫ੍ਰੀ ਆਫ ਕਾਸਟ ਦਿੱਤਾ ਜਾਏਗਾ, ਤੇ ਉਸ ਵੀਜ਼ਾ ਨੂੰ ਲੈ ਕੇ ਆਪਣੀ ਕੰਟਰੀਜ਼ ਨੂੰ ਟਰੈਵਲ ਕਰੋ, ਬਾਹਰ ਜਾਣ ਦੇ ਸੁਪਨੇ ਸਾਕਾਰ ਕਰੋ, ਤਾਂ ਕਿ ਜ਼ਿੰਦਗੀ ਦੇ ਵਿੱਚ ਕਿਤੇ ਇਹ ਖੁਆਇਸ਼ ਜਿਹੜੀ ਹੈਗੀ ਅਧੂਰੀ ਨਾ ਰਹਿ ਜਾਵੇ। ਧੰਨਵਾਦ, ਦੁਬਾਰਾ ਫਿਰ ਮਿਲੂੰਗਾ ਨਵੀਂ ਵੀਡੀਓਜ਼ ਦੇ ਨਾਲ, ਨਵੀਂ ਅਪਡੇਟਸ ਨਾਲ। Thank you.